ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਜ਼ਿਲ੍ਹਾ ਕਚਹਿਰੀਆਂ ਦੇ ਲਈ ਭਰਤੀ ਕੀਤੀ ਜਾਣੀ ਹੈ, ਜਿਹਦੇ ਲਈ ਯੋਗਤਾ ਦਸਵੀਂ ਪਾਸ ਰੱਖੀ ਗਈ ਹੈ ਤੇ ਆਈਟੀਆਈ ਡਿਪਲੋਮਾ ਜੇਕਰ ਤੁਹਾਡੇ ਕੋਲ ਹੈਗਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਪੋਸਟਾਂ ਹੈ। ਪੂਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ 'ਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਆਪਾਂ ਨੋਟੀਫਿਕੇਸ਼ਨ ਦੀ, ਨੌਕਰੀਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਸ ਪਰਫਾਰਮੇ ਦੀ ਜ਼ਰੂਰਤ ਹੋਣੀ ਹੈ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ। ਭਰਨ ਤੋਂ ਬਾਅਦ ਅਪਲਾਈ ਕਿਵੇਂ ਕਰਨਾ, ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ ਜੀ। ਇਹ ਜੋ ਪੋਸਟਾਂ ਨੇ ਜੀ, ਲਿਫਟ ਆਪਰੇਟਰਸ ਦੇ ਲਈ ਜਾਰੀ ਕੀਤੀਆਂ ਗਈਆਂ। ਟੋਟਲ ਛੇ ਪੋਸਟਾਂ ਜੀ, ਜਨਰਲ ਕੈਟਾਗਰੀ ਦੇ ਲਈ ਚਾਰ, ਐਸਸੀ ਦੇ ਲਈ ਦੋ ਪੋਸਟਾਂ ਜੋ ਜਾਰੀ ਹੋਈਆਂ। ਡੀਸੀ ਰੇਟਾਂ ਦੇ ਅਨੁਸਾਰ ਸੈਲਰੀ ਇਹਨਾਂ ਪੋਸਟਾਂ ਦੇ ਲਈ ਦਿੱਤੀ ਜਾਣੀ ਹੈ ਜੀ। ਦਸਵੀਂ ਪਾਸ ਜੇਕਰ ਤੁਸੀਂ ਹੋ ਮਾਨਤਾ ਪ੍ਰਾਪਤ ਬੋਰਡ ਜਾਂ ਯੂਨੀਵਰਸਿਟੀ ਤੋਂ ਤੇ ਪਲੱਸ ਤੁਹਾਡੇ ਕੋਲ ਆਈਟੀਆਈ ਡਿਪਲੋਮਾ ਇਲੈਕਟ੍ਰੀਕਲ ਜਾਂ ਮਕੈਨੀਕਲ ਦੇ ਵਿੱਚ ਹੈਗਾ, ਮਾਨਤਾ ਪ੍ਰਾਪਤ ਇੰਸਟੀਟਿਊਸ਼ਨ ਤੋਂ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਜਨਰਲ ਕੈਟਾਗਰੀ ਦੇ ਲਈ ਅਠਾਰਾਂ ਤੋਂ ਪੈਂਤੀ ਸਾਲ ਅਤੇ ਅਦਰ ਕੈਟਾਗਰੀਜ਼ ਦੇ ਲਈ ਵੱਖ-ਵੱਖ ਹਦਾਇਤਾਂ ਅਨੁਸਾਰ ਉਮਰ ਸੀਮਾ ਦੇ ਵਿੱਚ ਛੋਟ ਰਹਿਣ ਵਾਲੀ ਹੈ ਜੀ। ਇਹਨਾਂ ਪੋਸਟਾਂ ਲਈ ਇੰਟਰਵਿਊ ਸ਼ਡਿਊਲ ਇਹਨਾਂ ਵੱਲੋਂ ਜਾਰੀ ਕਰ ਦਿੱਤਾ ਗਿਆ ਜੀ। ਅਲਫਾਬੈਟਿਕਲੀ ਇਹਨਾਂ ਵੱਲੋਂ ਕੈਂਡੀਡੇਟਸ ਨੂੰ ਬੁਲਾਇਆ ਗਿਆ ਇੰਟਰਵਿਊ ਦੇ ਲਈ। ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਏ ਤੋਂ ਲੈ ਕੇ ਐਲ ਵਾਲੇ ਕੈਂਡੀਡੇਟ ਜੋ ਰਹਿਣਗੇ ਇੰਟਰਵਿਊ ਦੇ ਲਈ। ਐਮ ਤੋਂ ਲੈ ਕੇ ਜ਼ੈਡ ਤੱਕ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੰਟਰਵਿਊ ਇਹਨਾਂ ਪੋਸਟਾਂ ਦੇ ਲਈ ਰਹੂਗੀ ਜੀ, ਜੋ ਕੈਂਡੀਡੇਟਸ ਐਮ ਤੋਂ ਜ਼ੈਡ ਤੱਕ ਜਿਨ੍ਹਾਂ ਦੇ ਨਾਮ ਸ਼ੁਰੂ ਹੁੰਦੇ ਆ ਜੀ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪੰਜ ਜੁਲਾਈ ਦੋ ਹਜ਼ਾਰ ਚੌਵੀ ਰਹਿਣ ਵਾਲੀ, ਸ਼ਾਮ ਪੰਜ ਵਜੇ ਤੱਕ। ਜਿਹੜਾ ਤੁਹਾਨੂੰ ਪਰਫਾਰਮਾ ਆਪਾਂ ਦੱਸਿਆ, ਉਸ ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ, ਇੱਕ ਇਨਵੈਲਪ ਲੈ ਲੈਣਾ ਤੇ ਉਹਦੇ ਵਿੱਚ ਤੁਸੀਂ ਸਾਰੇ ਆਪਣੇ ਸੰਬੰਧਿਤ ਯੋਗਤਾ ਦੇ ਦਸਤਾਵੇਜ਼, ਐਕਸਪੀਰੀਅੰਸ ਦੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਤੱਕ ਪਹੁੰਚਦੇ ਕਰਨਾ ਜੀ। Office of the District and Session Judge, Shaheed Bhagat Singh Nagar, ਇਹਨਾਂ ਤੱਕ ਪਹੁੰਚਦੇ ਕਰਨਾ ਜੀ। ਇਨਵੈਲਪ ਦੇ ਉੱਪਰ ਤੁਸੀਂ "For the post of lift operator" ਇਹਨਾਂ ਵੱਲੋਂ ਲਿਖਿਆ ਗਿਆ ਵੀ ਤੁਸੀਂ ਲਿਖਣਾ ਜ਼ਰੂਰੀ ਹੈ, "Application for the post of lift operator". ਤਾਂ ਇਹ ਹੈ ਜੀ ਪੋਸਟਾਂ ਦੀ ਜਾਣਕਾਰੀ। ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਹੋਰ ਅਪਡੇਟਸ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਹੈ, ਨੋਟ ਕਰ ਲਓ ਜੀ, districts dot ecourts dot gov dot in slash ਨਵਾਂ ਸ਼ਹਿਰ। ਤਾਂ ਇਸ ਵੈਬਸਾਈਟ ਨੂੰ ਤੁਸੀਂ ਰੈਗੂਲਰਲੀ ਵੀ ਚੈੱਕ ਕਰਦੇ ਰਹਿਣਾ ਤੇ ਇਸ ਪੂਰੇ ਅਪਡੇਟ ਦੇ ਲਈ, ਨੋਟੀਫਿਕੇਸ਼ਨ ਦੇ ਲਈ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ ਤੇ ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਇਹ ਸਾਰੇ ਲਿੰਕ ਦਿੱਤੇ ਹੋਏ ਆ। ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।